ਸਤਿ ਸ਼੍ਰੀ ਅਕਾਲ ਜੀ, Punjab to World ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ Aurangzeb ਨੇ ਚੌਵੀ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਸ਼ਹੀਦ ਕਰਵਾ ਦਿੱਤਾ। ਉਸ ਟਾਈਮ ਸਿੱਖਾਂ ਦੀ ਗਿਣਤੀ ਭਾਵੇਂ ਥੋੜ੍ਹੀ ਸੀ, ਪਰ ਸਿੱਖਾਂ ਦੇ ਵਿੱਚ ਰੋਸ ਬਹੁਤ ਜ਼ਿਆਦਾ ਸੀ। ਇੱਕ ਸਾਲ ਦੇ ਵਿੱਚ ਹੀ ਉਸ ਦੇ ਉੱਪਰ ਤਿੰਨ ਹਮਲੇ ਹੋਏ। ਪਹਿਲਾ ਹਮਲਾ ਚਾਂਦਨੀ ਚੌਂਕ ਦੇ ਵਿੱਚ ਹੀ ਹੋਇਆ ਸੀ। ਉਹ ਉਸ ਟਾਈਮ ਆਪਣੇ ਕਾਫਲੇ ਦੇ ਨਾਲ ਜਾ ਰਿਹਾ ਸੀ। ਹਜ਼ਾਰਾਂ ਲੋਕ ਆਪਣਾ ਸਿਰ ਝੁਕਾ ਕੇ ਉਸ ਨੂੰ ਸਲਾਮ ਕਰ ਰਹੇ ਸੀ। ਉਸ ਭੀੜ ਦੇ ਵਿੱਚੋਂ ਗੁਰੂ ਜੀ ਦਾ ਇੱਕ ਸਿੱਖ ਨਿਕਲਿਆ। ਉਸ ਦੇ ਹੱਥ ਦੇ ਵਿੱਚ ਡੰਡਾ ਸੀ। ਉਸ ਸਿੱਖ ਨੇ ਡੰਡਾ ਵਗਾਟਾ ਮਾਰਿਆ Aurangzeb ਦੇ ਵੱਲ ਨੂੰ, ਪਰ ਉਹ Aurangzeb ਦੇ ਨਾ ਲੱਗਾ ਤੇ ਉਸ ਦੇ ਸ਼ਾਹੀ ਸਤਰ ਨੂੰ ਜਾ ਵੱਜਾ। ਤੇ ਲੋਕ ਇਹ ਦੇਖ ਕੇ ਪੂਰੇ ਹਿੱਲ ਗਏ ਕਿ ਕੌਣ ਹੈ ਇਹ ਜਿਸ ਨੇ Aurangzeb ਦੇ ਉੱਪਰ ਹਮਲਾ ਕੀਤਾ ਹੈ। ਤੇ ਦੂਜਾ ਹਮਲਾ ਇਸ ਦੇ ਉੱਪਰ ਉਦੋਂ ਹੋਇਆ ਜਦੋਂ ਇਹ ਜਾਮਾ ਮਸਜਿਦ ਦੇ ਵਿੱਚ ਮੱਥਾ ਟੇਕਣ ਗਿਆ ਹੋਇਆ ਸੀ। Aurangzeb ਆਪਣੇ ਸੈਨਿਕਾਂ ਦੇ ਨਾਲ ਜਾਮਾ ਮਸਜਿਦ ਦੀਆਂ ਪੌੜੀਆਂ ਦੇ ਵਿੱਚ ਸੀ। ਇੱਕ ਸਿੱਖ ਆਇਆ, ਉਸ ਦੇ ਹੱਥ ਦੇ ਵਿੱਚ ਇੱਕ ਨੰਗੀ ਤਲਵਾਰ ਸੀ ਤੇ ਉਹ Aurangzeb ਦੇ ਵੱਲ ਨੂੰ ਭੱਜਿਆ। ਉਸ ਦੇ ਸੈਨਿਕਾਂ ਨੇ ਸਿੱਖ ਨੂੰ ਫੜ ਲਿਆ ਅਤੇ ਉਹ Aurangzeb ਤੱਕ ਨਾ ਪਹੁੰਚ ਸਕਿਆ ਤੇ ਉਸ ਸਿੱਖ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਤੇ ਤੀਜਾ ਹਮਲਾ ਉਦੋਂ ਹੋਇਆ ਜਦੋਂ Aurangzeb ਜਮਨਾ ਨਦੀ ਤੇ ਸੈਰ ਕਰਨ ਵਾਸਤੇ ਗਿਆ ਹੋਇਆ ਸੀ। ਉਹ ਕਿਸ਼ਤੀ ਦੇ ਵਿੱਚ ਬੈਠਾ ਹੋਇਆ ਸੀ ਤੇ ਉੱਥੇ ਇੱਕ ਸਿੱਖ ਸੀ ਜਿਸ ਨੇ ਦੋਨਾਂ ਹੱਥਾਂ ਦੇ ਵਿੱਚ ਦੋ ਇੱਟਾਂ ਫੜੀਆਂ ਹੋਈਆਂ ਸੀ ਅਤੇ ਉਸਨੇ Aurangzeb ਦੇ ਵੱਲ ਨੂੰ ਦੋਨੋਂ ਇੱਟਾਂ ਵਗਾਟੀਆਂ ਮਾਰੀਆਂ। ਉਹਨਾਂ ਇੱਟਾਂ ਦੇ ਵਿੱਚੋਂ ਇੱਕ ਇੱਟ ਜਾ ਕੇ Aurangzeb ਦੇ ਸਿੰਘਾਸਨ ਨੂੰ ਜਾ ਲੱਗੀ, ਜੋ ਕਿ ਕਿਸ਼ਤੀ ਦੇ ਵਿੱਚ ਪਿਆ ਹੋਇਆ ਸੀ। ਇਹ ਤਿੰਨੋਂ ਹਮਲੇ ਦੇਖ ਕੇ Aurangzeb ਦੇ ਮਨ ਵਿੱਚ ਇੰਨਾ ਜ਼ਿਆਦਾ ਖੌਫ ਹੋ ਗਿਆ ਕਿ ਉਸ ਨੂੰ ਇਸ ਖੌਫ ਨੇ ਦਿੱਲੀ ਛੱਡਣ ਵਾਸਤੇ ਮਜਬੂਰ ਕਰ ਦਿੱਤਾ। Aurangzeb ਸੋਲਾਂ ਸੌ ਛਿਹੱਤਰ ਈਸਵੀ ਦੇ ਵਿੱਚ ਦਿੱਲੀ ਛੱਡ ਕੇ ਦੱਖਣ ਵਾਲੀ ਸਾਈਡ ਚਲਾ ਗਿਆ ਤੇ ਉਹ ਇਕੱਤੀ ਸਾਲ ਆਪਣੇ ਘਰ ਤੋਂ ਦੂਰ ਰਿਹਾ। ਮਹਿਲਾਂ ਵਿੱਚ ਰਹਿਣ ਵਾਲਾ ਰਾਜਾ ਤੰਬੂਆਂ ਦੇ ਵਿੱਚ ਮਰਿਆ। ਗੁਰੂ ਸਾਹਿਬ ਨੂੰ ਵੀ ਇਸ ਨੇ ਘਰ ਛੱਡਣ ਤੇ ਮਜਬੂਰ ਕੀਤਾ ਅਤੇ ਉਹ ਅਨੰਦਪੁਰ ਦਾ ਕਿਲ੍ਹਾ ਵੀ ਛੱਡ ਕੇ ਗਏ ਪਰਿਵਾਰ ਸਣੇ, ਤੇ ਜ਼ਾਲਮ ਵੀ ਇਕੱਤੀ ਸਾਲ ਆਪਣੇ ਘਰ ਤੋਂ ਦੂਰ ਰਿਹਾ ਤੇ ਆਖਰੀ ਸਾਹ ਵੀ ਉਸਨੇ ਕਿਸ ਤਰੀਕੇ ਨਾਲ ਲਏ ਕਿ ਉਸਨੇ ਕਿਹਾ ਕਿ ਇੱਦਾਂ ਦੀ ਮੌਤ ਰੱਬ ਕਿਸੇ ਨੂੰ ਨਾ ਦੇਵੇ। Aurangzeb ਨੇ ਉਣੰਜਾ ਸਾਲ ਰਾਜ ਕੀਤਾ ਅਤੇ ਉਹ ਭਾਰਤ ਦਾ ਸਾਰਿਆਂ ਤੋਂ ਅਮੀਰ ਰਾਜਾ ਸੀ। ਉਹ ਉਸ ਟਾਈਮ ਸਾਰਿਆਂ ਤੋਂ ਜ਼ਿਆਦਾ ਤਾਕਤਵਰ ਸੀ ਅਤੇ ਉਸ ਦੇ ਕੋਲ ਲੱਖਾਂ ਦੀ ਫੌਜ ਸੀ। ਤੇ ਜੋ ਗੈਰ ਸਿੱਖ ਹੁੰਦਾ ਸੀ, ਉਸ ਦੇ ਨਾਲ ਉਹ ਦੋ ਹੀ ਗੱਲਾਂ ਕਰਦਾ ਸੀ, ਜਾਂ ਤਾਂ ਮੁਸਲਮਾਨ ਬਣ ਜਾਓ ਅਤੇ ਜਾਂ ਫਿਰ ਉਹ ਉਸ ਨੂੰ ਮਾਰ ਦਿੰਦਾ ਸੀ। ਗੁਰੂ ਤੇਗ ਬਹਾਦਰ ਜੀ ਦੇ ਨਾਲ ਵੀ ਉਸਨੇ ਇਸੇ ਤਰ੍ਹਾਂ ਹੀ ਕੀਤਾ ਸੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੀ ਇਸ ਦੀ ਸ਼ਹਿ ਦੇ ਵਿੱਚ ਹੋਈ ਸੀ। ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਪੂਰਾ ਪਰਿਵਾਰ ਸ਼ਹੀਦ ਹੋ ਗਿਆ ਤੇ ਗੁਰੂ ਸਾਹਿਬ ਜੀ ਨੇ ਪੰਜ ਜਨਵਰੀ ਸਤਾਰਾਂ ਸੌ ਸੱਤ ਈਸਵੀ ਨੂੰ Aurangzeb ਨੂੰ ਇੱਕ ਚਿੱਠੀ ਲਿਖੀ, ਜਿਸ ਨੂੰ Zafarnama ਵੀ ਕਹਿੰਦੇ ਹਨ, ਅਤੇ ਉਸ ਦੇ ਵਿੱਚ ਗੁਰੂ ਜੀ ਨੇ ਉਹ ਸਹੁੰਆਂ ਦਾ ਜ਼ਿਕਰ ਕੀਤਾ ਸੀ ਜੋ ਕਿ Aurangzeb ਖਾ ਕੇ ਮੁੱਕਰ ਗਿਆ ਸੀ।
ਗੁਰੂ ਸਾਹਿਬ ਕਹਿੰਦੇ ਹਨ ਕਿ ਤੇਰਾ ਕੋਈ ਵੀ ਦੀਨ ਧਰਮ ਨਹੀਂ ਹੈ, ਤੂੰ ਤਾਂ ਆਪਣੇ ਰੱਬ ਦਾ ਵੀ ਨਹੀਂ ਹੈ, ਫਿਰ ਕੀ ਹੋਇਆ ਜੇਕਰ ਤੂੰ ਮੇਰੇ ਚਾਰ ਪੁੱਤਰਾਂ ਨੂੰ ਸ਼ਹੀਦ ਕਰ ਦਿੱਤਾ? ਖਾਲਸਾ ਹਲੇ ਜਿਉਂਦਾ ਹੈ। Aurangzeb ਦੇ ਸਾਹਮਣੇ ਉਸ ਦੇ ਸਾਰੇ ਪਾਪ ਅਤੇ ਗੁਨਾਹ ਘੁੰਮਣ ਲੱਗ ਗਏ। ਜੇਕਰ ਹੋਰ ਕੋਈ ਮਾਰਦਾ ਤਾਂ Aurangzeb ਨੂੰ ਸ਼ਾਇਦ ਜੰਗ ਦੇ ਵਿੱਚ ਹੀ ਮਾਰ ਦਿੰਦਾ। ਗੁਰੂ ਸਾਹਿਬ ਜੀ ਦੀ ਤਾਕਤ ਦੇਖੋ, ਉਹਨਾਂ ਨੇ ਬੰਦਾ ਨਹੀਂ ਮਾਰਿਆ ਬਲਕਿ ਬੰਦੇ ਦਾ ਹੰਕਾਰ ਹੀ ਮਾਰ ਦਿੱਤਾ। Zafarnama ਪੜ੍ਹਨ ਤੋਂ ਬਾਅਦ Aurangzeb ਨੂੰ ਆਪਣੇ ਪਾਪਾਂ ਅਤੇ ਜ਼ੁਲਮਾਂ ਦਾ ਐਸਾ ਅਹਿਸਾਸ ਹੋਇਆ ਕਿ ਉਸ ਦਾ ਦਿਮਾਗ ਹੀ ਹਿੱਲ ਗਿਆ। ਉਹ ਆਪਣੇ ਪੁੱਤਰਾਂ ਨੂੰ ਲਿਖਦਾ ਹੈ ਕਿ ਮੈਂ ਸਾਰੀ ਉਮਰ ਕੀ ਕੀਤਾ, ਮੈਂ ਸਾਰੀ ਉਮਰ ਪਾਪ ਹੀ ਕਰਦਾ ਰਿਹਾ, ਜਦਕਿ ਅੱਲਾ ਮੇਰੇ ਅੰਦਰ ਸੀ ਅਤੇ ਮੈਂ ਬੇਕਸੂਰਾਂ ਦਾ ਖੂਨ ਡੋਲ੍ਹਦਾ ਰਿਹਾ। ਤੇ ਕਹਿੰਦਾ ਹੈ ਕਿ ਇੱਦਾਂ ਦਾ ਬਾਦਸ਼ਾਹ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ। ਕਹਿੰਦਾ ਹੈ ਕਿ ਮੈਂ ਬਹੁਤ ਵੱਡਾ ਪਾਪੀ ਹਾਂ। ਉਸ ਦੀਆਂ ਅੱਖਾਂ ਅੰਦਰ ਧੱਸ ਗਈਆਂ ਅਤੇ ਉਸ ਦੇ ਮੋਢੇ ਉਤਰ ਗਏ ਤੇ ਉਸ ਦੀ ਇੱਕ ਲੱਤ ਟੁੱਟੀ ਹੋਈ ਸੀ ਅਤੇ ਉਹ ਸੈਨਿਕਾਂ ਤੋਂ ਬਿਨਾਂ ਉੱਠ ਨਹੀਂ ਸੀ ਪਾਉਂਦਾ। ਉਹ ਆਪਣੇ ਕਮਰੇ ਦੇ ਵਿੱਚ ਹੀ ਦੋ ਤਿੰਨ ਵਾਰ ਡਿੱਗਦਾ ਅਤੇ ਥੱਲੇ ਹੀ ਕਿੰਨਾ ਕਿੰਨਾ ਚਿਰ ਪਿਆ ਰਹਿੰਦਾ। ਜਦੋਂ ਉਸ ਦੀ ਘਰ ਦੀ ਉਸ ਨੂੰ ਹਿਲਾਉਂਦੀ ਜਾਂ ਫਿਰ ਉਠਾਉਂਦੀ ਤਾਂ ਉਹ ਉੱਪਰ ਨੂੰ ਦੇਖਦਾ ਅਤੇ ਉਸ ਨੂੰ ਗੁੱਸੇ ਹੋਣ ਲੱਗ ਜਾਂਦਾ। Aurangzeb ਨੇ ਆਪਣੀ ਇੱਕ ਵਸੀਅਤ ਤਿਆਰ ਕੀਤੀ ਸੀ। ਉਹ ਹਮੀਦੁੱਦੀਨ ਕੋਲੋਂ ਆਪਣੀ ਇੱਕ ਵਸੀਅਤ ਤਿਆਰ ਕਰਵਾ ਕੇ ਗਿਆ ਸੀ। ਉਹ ਲਿਖਦਾ ਹੈ ਕਿ ਮੇਰੀ ਕਬਰ ਉੱਤੇ ਕੋਈ ਵੀ ਖਰਚਾ ਨਾ ਕੀਤਾ ਜਾਵੇ, ਮੈਂ ਇੱਕ ਬਹੁਤ ਹੀ ਵੱਡਾ ਪਾਪੀ ਹਾਂ। ਮੈਂ ਆਪਣੇ ਨੌਕਰ ਦੀ ਜੇਬ ਦੇ ਵਿੱਚ ਚਾਰ ਰੁਪਈਏ ਦੋ ਆਨੇ ਪਾ ਕੇ ਜਾ ਰਿਹਾ ਹਾਂ। ਆਖਰੀ ਸਮੇਂ ਉਸ ਨੂੰ ਇਹ ਅਹਿਸਾਸ ਹੋਇਆ, ਜਦੋਂ ਗੁਰੂ ਸਾਹਿਬ ਜੀ ਨੇ ਉਸ ਨੂੰ Zafarnama ਲਿਖਿਆ ਸੀ ਤਾਂ ਉਸ ਨੂੰ ਬਾਅਦ ਵਿੱਚ ਇਹ ਅਹਿਸਾਸ ਹੋਇਆ ਕਿ ਜੋ ਉਸ ਨੇ ਲੱਖਾਂ ਕਰੋੜਾਂ ਰੁਪਈਆ ਕਮਾਇਆ ਹੈ ਉਹ ਇੱਕ ਹਰਾਮ ਦੀ ਕਮਾਈ ਹੈ। ਤੇ ਉਸਨੇ ਉੱਨ ਦੀਆਂ ਟੋਪੀਆਂ ਬੁਣੀਆਂ ਅਤੇ ਉਹਨਾਂ ਟੋਪੀਆਂ ਨੂੰ ਵੇਚ ਕੇ ਉਸਨੇ ਚਾਰ ਰੁਪਏ ਦੋ ਆਨੇ ਇਕੱਠੇ ਕੀਤੇ ਤੇ ਕਿਹਾ ਕਿ ਇਹ ਮੇਰੀ ਹੱਕ ਦੀ ਕਮਾਈ ਹੈ, ਇਸ ਦੇ ਨਾਲ ਮੇਰਾ ਕਫਨ ਖਰੀਦਿਆ ਜਾਵੇ। ਕਹਿੰਦਾ ਹੈ ਕਿ ਮੇਰੀ ਕਬਰ ਕੱਚੀ ਮਿੱਟੀ ਦੀਆਂ ਇੱਟਾਂ ਦੇ ਨਾਲ ਬਣਾਈ ਜਾਵੇ ਤੇ ਮੇਰੀ ਕਬਰ ਦੇ ਉੱਤੇ ਕੋਈ ਵੀ ਫੁੱਲ ਨਾ ਲਗਾਏ ਜਾਣ ਅਤੇ ਨਾ ਹੀ ਮੇਰੀ ਕਬਰ ਉੱਤੇ ਕੋਈ ਵੀ ਦਰਖਤ ਲਗਾਇਓ ਤੇ ਨਾ ਹੀ ਮੇਰੀ ਕਬਰ ਨੂੰ ਛੱਤਿਓ। ਕਹਿੰਦਾ ਹੈ ਕਿ ਮੈਂ ਪਾਪੀ ਹਾਂ, ਮੈਨੂੰ ਸੂਰਜ ਦੀ ਧੁੱਪ ਦੇ ਵਿੱਚ ਸੜਨਾ ਚਾਹੀਦਾ ਹੈ ਤੇ ਜਦੋਂ ਮੈਨੂੰ ਦਫਨਾਇਆ ਜਾਵੇ ਮੇਰਾ ਮੂੰਹ ਕਬਰ ਤੋਂ ਬਾਹਰ ਰੱਖਿਆ ਜਾਵੇ ਤਾਂ ਕਿ ਮੈਂ ਅੱਲਾ ਦੇ ਦਰਗਾਹ ਨੰਗੇ ਸਿਰ ਜਾਵਾਂ, ਤਾਂ ਕਿ ਮੇਰੇ ਗੁਨਾਹ ਮਾਫ ਹੋ ਸਕਣ। ਇੰਨਾ ਜ਼ਿਆਦਾ ਡਰ ਗਿਆ ਸੀ ਉਹ ਆਪਣੇ ਗੁਨਾਹਾਂ ਤੋਂ ਅਤੇ ਇਹ ਡਰ ਉਸ ਨੂੰ ਗੁਰੂ ਸਾਹਿਬ ਜੀ ਦੀ ਕਲਮ ਨੇ ਦਿੱਤਾ ਸੀ। ਅੱਜ ਵੀ ਅਗਰ ਕੋਈ ਉਸ ਦੀ ਕਬਰ ਨੂੰ ਜਾ ਕੇ ਦੇਖੇਗਾ ਤਾਂ ਉਸ ਦੀ ਕਬਰ ਉੱਤੇ ਕੋਈ ਵੀ ਦੀਵਾ ਜਲਾਉਣ ਵਾਲਾ ਨਹੀਂ ਹੈਗਾ। ਉਸ ਨੂੰ ਅੱਜ ਵੀ ਲਾਹਨਤਾਂ ਪੈਂਦੀਆਂ ਹਨ ਅਤੇ ਰਹਿੰਦੀ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ। ਜੇਕਰ ਅਸੀਂ ਉਸ ਦੀ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਇੰਨਾ ਮਾੜਾ ਹਾਲ ਹੈ ਕਿ ਉਹ ਕਲਕੱਤੇ ਦੀਆਂ ਝੁੱਗੀਆਂ ਦੇ ਵਿੱਚ ਰਹਿੰਦੇ ਹਨ ਤੇ ਉਹ ਲੋਕਾਂ ਦੇ ਬਰਤਨ ਸਾਫ਼ ਕਰਨ ਲਈ ਮਜਬੂਰ ਹਨ ਅਤੇ ਉਹ ਸਰਕਾਰ ਦੀ ਪੈਨਸ਼ਨ ਉੱਤੇ ਗੁਜ਼ਾਰਾ ਕਰਦੇ ਨੇ। ਉਹ ਜੋ ਕਹਿੰਦਾ ਸੀ, ਹਾਂ ਕੌਣ Guru gobind singh ਅਤੇ ਗੁਰੂ ਜੀ ਦਾ ਸਾਰਾ ਹੀ ਪਰਿਵਾਰ ਸ਼ਹੀਦ ਕਰਵਾ ਦਿੱਤਾ।
ਤੇ ਕੀ ਹਾਲ ਹੈ ਉਸ ਦੀ ਅੱਜ ਦੀ ਪੀੜ੍ਹੀ ਦਾ, ਤੁਸੀਂ ਖੁਦ ਦੇਖ ਸਕਦੇ ਹੋ। ਇਸ ਤਰੀਕੇ ਦੇ ਨਾਲ ਹੋਇਆ ਸੀ Aurangzeb ਦਾ ਅੰਤ। ਜੋ ਜ਼ੁਲਮ ਹੁੰਦਾ ਹੈ, ਉਸਨੇ ਹਾਰਨਾ ਹੀ ਹੁੰਦਾ ਹੈ। ਜਦੋਂ Aurangzeb ਦਿੱਲੀ ਤੋਂ ਦੂਰ ਤੰਬੂਆਂ ਦੇ ਵਿੱਚ ਰਹਿੰਦਾ ਸੀ ਤਾਂ ਉਹ ਤਿੰਨ ਸਾਲ ਆਪਣੇ ਸੈਨਿਕਾਂ ਨੂੰ ਤਨਖਾਹ ਨਾ ਦੇ ਪਾਇਆ ਤੇ ਇਸ ਗੱਲ ਦਾ ਫਾਇਦਾ ਚੱਕਿਆ ਮਰਾਠਿਆਂ ਨੇ। ਮਰਾਠਿਆਂ ਨੇ ਮੁਗਲਾਂ ਦੇ ਉੱਪਰ ਹਮਲਾ ਬੋਲ ਦਿੱਤਾ। ਕਹਿੰਦੇ ਨੇ ਕਿ ਇੰਨੀ ਵੱਢ ਟੁੱਕ ਹੋਈ ਕਿ ਸੈਨਿਕਾਂ ਨੂੰ ਦਫਨਾਉਣ ਵਾਸਤੇ ਜਗ੍ਹਾ ਨਹੀਂ ਸੀ ਮਿਲ ਰਹੀ। ਇੱਕ ਟੋਆ ਪੱਟਦੇ ਸੀ, ਜੇਕਰ ਕੋਈ ਵੀ ਜਾਨਵਰ ਮਰਦਾ ਉਸ ਦੇ ਵਿੱਚ ਸੁੱਟ ਦਿੰਦੇ ਸੀ, ਅਗਰ ਕੋਈ ਵੀ ਸੈਨਿਕ ਮਰਦਾ ਉਸ ਨੂੰ ਵੀ ਉਸ ਦੇ ਵਿੱਚ ਸੁੱਟ ਦਿੰਦੇ ਸੀ। ਬਹੁਤ ਜ਼ਿਆਦਾ ਮੁਸ਼ਕ ਆਉਂਦੀ ਸੀ, ਲੋਕਾਂ ਨੂੰ ਰੋਟੀ ਤੱਕ ਖਾਣਾ ਨਸੀਬ ਨਹੀਂ ਸੀ ਹੋ ਰਿਹਾ। ਇਹ ਹਾਲ ਹੋਇਆ ਸੀ Aurangzeb ਦਾ, ਜੋ ਕਹਿੰਦਾ ਹੁੰਦਾ ਸੀ, ਕੌਣ ਸਿੱਖ, ਖਤਮ ਕਰ ਦਿਓ ਇਹਨਾਂ ਸਾਰਿਆਂ ਨੂੰ। ਉਸ ਨੂੰ ਅਤੇ ਉਸ ਦੀ ਫੌਜ ਨੂੰ ਅੱਜ ਦਫਨ ਹੋਣਾ ਵੀ ਨਸੀਬ ਨਹੀਂ ਹੋ ਰਿਹਾ ਸੀ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।